ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ ਪੰਗੂ ਸਾਹਿਬ।
ਦੋਸਤੋ, ਆਪਾਂ ਟਿਵਾਣਾ ਸਰ ਦੇ ਨਾਲ ਗੱਲਬਾਤ ਕਰਾਂਗੇ ਪੰਚਾਇਤੀ ਚੋਣਾਂ ਦੇ ਉੱਪਰ। ਜਿਸ ਤਰੀਕੇ ਦਾ ਮਾਹੌਲ ਪੰਚਾਇਤੀ ਚੋਣਾਂ ਨੂੰ ਲੈ ਕੇ ਬਣਿਆ, ਗੋਲੀਆਂ ਚੱਲੀਆਂ, ਕਤਲ ਵੀ ਹੋਏ, ਧੱਕਾ ਮੁੱਕੀ ਹੋਈ, ਪੰਜਾਬ ਸਰਕਾਰ ਜ਼ਿੰਦਾਬਾਦ ਮੁਰਦਾਬਾਦ ਦੇ ਨਾਅਰੇ ਵੀ ਲੱਗੇ। ਆਪੋਜੀਸ਼ਨ ਨੇ ਕਿਹਾ ਕਿ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ, ਪਰ ਪੰਜਾਬ ਸਰਕਾਰ ਦਾ ਕਹਿਣਾ ਕਿ ਜਿਹੜੀਆਂ ਚੋਣਾਂ ਬਿਲਕੁਲ ਨਿਰਪੱਖ ਹੋਣਗੀਆਂ। ਅਸੀਂ ਤਾਂ ਪਹਿਲਾਂ ਹੀ ਰਾਜਨੀਤੀ ਪਾਸੇ ਕਰਤੀ ਸੀ ਕਿ ਕੋਈ ਬੰਦਾ ਸਿੰਬਲ ਦੇ ਉੱਪਰ ਨਹੀਂ ਲੜੂਗਾ, ਪਰ ਗਰਾਊਂਡ ਲੈਵਲ ਦੇ ਉੱਪਰ ਜਿਸ ਤਰੀਕੇ ਦੀ ਰਿਐਲਿਟੀ ਜੋ ਕੁਝ ਵਾਪਰ ਰਿਹਾ ਉਹ ਤੁਹਾਡੇ ਬਿਲਕੁਲ ਸਾਹਮਣੇ ਹੈ। ਖਬਰਾਂ ਦੇ ਰਾਹੀਂ ਸੋਸ਼ਲ ਮੀਡੀਆ ਤੁਸੀਂ ਦੇਖ ਰਹੇ ਹੋ ਕਿ ਥਾਂ ਥਾਂ ਕੀ ਮਾਹੌਲ ਬਣ ਰਹੇ ਨੇ। ਕਿਤੇ ਕਿਸੇ ਦੀ ਛਾਤੀ 'ਚ ਗੋਲੀ ਮਾਰਤੀ, ਕਿਸੇ ਦੇ ਧੱਕਾ ਮਾਰਤਾ, ਕਦੇ ਜਿਹੜੀ ਅਫਸਰਸ਼ਾਹੀ ਉੱਥੇ ਹੁੰਦੀ ਹੈ ਜਿਹੜੇ ਇਸ ਚੋਣਾਂ ਨੂੰ ਪੂਰੀ ਪ੍ਰਕਿਰਿਆ ਦੇ ਰੂਪ ਦੇ ਰਹੇ ਨੇ, ਕੋਈ ਕਾਗਜ਼ ਲੈਂਦੇ ਨੇ, ਕਾਗਜ਼ ਫੜਦੇ ਨੇ, ਉਹਨਾਂ ਦਾ ਵੀ ਘਿਰਾਓ ਕਾਫੀ ਥਾਵਾਂ ਦੇ ਉੱਪਰ ਦੇਖਣ ਨੂੰ ਮਿਲਿਆ। ਗੱਡੀ ਚੈੱਕ ਹੋਈ BDPO ਤੱਕ ਦੀ, ਖੁਦ MLA ਉੱਥੇ ਇੱਕ ਮੌਜੂਦ ਸੀ। ਇਸ ਤੋਂ ਇਲਾਵਾ ਵਿਰੋਧੀ ਧਿਰਾਂ ਕਹਿੰਦੀ ਹੈ ਕਿ ਸਾਡੇ ਕਾਗਜ਼ ਰੱਦ ਹੋਏ, ਸਾਡੇ ਉਮੀਦਵਾਰਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਆਲ ਓਵਰ ਕੀ ਤਸਵੀਰ ਰਹੀ, ਕਿਉਂਕਿ ਅੱਜ ਨੋਮੀਨੇਸ਼ਨਾਂ ਭਰੀ ਗਈਆਂ, 7 ਤਰੀਕ ਦਾ ਆਖਰੀ ਦਿਨ ਸੀ ਕਿ ਜਿਹੜੇ ਨੇ ਭਾਈ ਆਪਣੇ ਕਾਗਜ਼ ਵਾਪਸ ਲੈਣੇ ਨੇ ਉਹ ਵਾਪਸ ਆਪਣੇ ਲੈ ਸਕਦੇ ਨੇ, ਖਾਸ ਕਰਕੇ ਜਿਹੜੇ ਕਵਰਿੰਗ ਉਮੀਦਵਾਰ ਦੀ ਬੈਕਗ੍ਰਾਉਂਡ ਪਿੱਛੇ ਦਿੱਤੀ ਹੁੰਦੀ ਹੈ। ਟਿਵਾਣਾ ਸਰ, ਕਾਫੀ ਕੁਛ ਰਿਹਾ ਇਸ ਵਾਰ ਪੰਚਾਇਤੀ ਚੋਣਾਂ ਦੀ ਕਾਗਜ਼ ਭਰਾਈ ਦੇ ਵਿੱਚ। ਫਿਲਹਾਲ ਚੋਣਾਂ ਤਾਂ ਹਜੇ ਹੋਣੀਆਂ ਬਾਕੀ ਨੇ, ਪਰ ਪਹਿਲਾਂ ਹੀ ਤੁਸੀਂ ਦੇਖੋਗੇ ਕਿਸ ਤਰੀਕੇ ਦੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ, ਕਤਲ ਹੋ ਗਏ, ਲੜਾਈਆਂ ਹੋ ਗਈਆਂ, ਕਾਫੀ ਕੁਛ ਹੋਇਆ। ਹਲੇ ਇੱਕ ਹਫ਼ਤਾ ਚੋਣ ਦੇ ਵਿੱਚ ਪਿਆ, ਪਤਾ ਨਹੀਂ ਕੀ ਕੀ ਹਜੇ ਹੋਰ ਹੋਊਗਾ। ਤੁਹਾਡਾ ਇੱਕ ਨਜ਼ਰੀਆ ਹੋਰ ਹੁੰਦਾ, ਆਮ ਲੋਕਾਂ ਤੋਂ ਹਟ ਕੇ ਅਕੈਡਮਿਕ ਅਪਰੋਚ ਦੇ ਨਾਲ ਤੁਸੀਂ ਸਾਰੀ ਚੀਜ਼ਾਂ ਨੂੰ ਵੇਖਦੇ ਹੋ। ਸੋ ਇਸ ਤਸਵੀਰ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ, ਤੇ ਤੁਹਾਡਾ ਲੰਮਾ ਤਜਰਬਾ, ਬਹੁਤ ਤੁਸੀਂ ਪੰਚਾਇਤਾਂ ਦੇਖੀਆਂ ਇੱਦਾਂ ਜੀ।
ਪੰਗੂ ਸਾਹਿਬ, ਇਹਦੇ 'ਚ ਦੋ ਤਰ੍ਹਾਂ ਦੇ ਜਿਹੜੇ ਟ੍ਰੈਂਡ ਹੈਗੇ ਆ, ਦੋ ਤਰ੍ਹਾਂ ਦਾ ਵਰਤਾਰੇ ਜਿਹੜੇ ਆ ਉਹ ਉੱਭਰ ਕੇ ਸਾਹਮਣੇ ਆਏ ਆ। ਇੱਕ ਵਰਤਾਰਾ ਤਾਂ ਪਹਿਲਾ ਜਿਹੜਾ ਚੱਲਿਆ ਆ ਰਿਹਾ ਸੀ ਉਹ ਹੋਰ ਵੱਧ ਗਿਆ, ਉਹ ਬਹੁਤ ਹੋਰ ਮਤਲਬ ਇੱਕ ਲੈਵਲ 'ਤੇ ਚਲਿਆ ਗਿਆ। ਦੂਜਾ ਜਿਹੜਾ ਨਵਾਂ, ਉਹ ਨਵਾਂ ਵਰਤਾਰਾ ਇਹ ਹੈ ਕਿ ਜਿਹੜੇ ਬੰਦੇ ਮਤਲਬ ਸਰਪੰਚ ਦੀ ਬੋਲੀ ਲੱਗਣ ਲੱਗ ਗਈ ਨਾ ਜੀ, ਕਿ 2 ਕਰੋੜ ਦੀ ਬੋਲੀ ਲੱਗ ਗਈ। ਫਿਰ ਮੈਂ ਕਈ ਥਾਵਾਂ ਦੇਖਿਆ 50 ਲੱਖ ਤੋਂ ਸ਼ੁਰੂ ਹੋਈ, 60 ਲੱਖ ਦੀ ਲੱਗ ਗਈ, 40 ਲੱਖ ਦੀ ਲੱਗ ਗਈ। ਇਹ ਬੋਲੀਆਂ ਲੱਗਣ ਲੱਗ ਗਈਆਂ ਵੀ ਹਾਂ ਜੀ ਸਰਪੰਚ। ਇਹ ਜਿਹੜਾ ਲੋਕਤੰਤਰ ਦਾ ਨਾ ਮਤਲਬ ਉਹਨੂੰ ਬਿਲਕੁਲ ਖਤਮ ਕਰਨ ਦਾ ਜਿਹੜਾ ਨਾ ਹੋ ਗਿਆ ਕਿ ਲੋਕ ਜਿਹੜੇ ਇੱਥੇ ਆ ਗਏ ਪਿੰਡਾਂ ਦੇ ਇਕੱਠੇ ਹੋ ਕੇ, ਇਕੱਠ ਕਰਕੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਲੋਕਤੰਤਰ ਕੀ ਹੁੰਦਾ, ਇਹ 'ਚ ਵੋਟ ਦੀ ਕੀ ਅਹਿਮੀਅਤ ਹੁੰਦੀ ਹੈ। ਅਤੇ ਵੋਟ ਦੀ ਅਹਿਮੀਅਤ ਨਾ ਹੋਣ ਕਰਕੇ ਹੀ ਜਿਹੜਾ ਉਹ ਇਹ ਹੁੰਦਾ ਬੋਲੀ ਲਾ ਕੇ ਸਰਪੰਚ ਬਣਾ ਲਓ। ਇਹ ਚੱਲਣ ਜਿਹੜਾ ਉਹ ਇਹ ਸਰਕਾਰਾਂ ਤੋਂ ਸ਼ੁਰੂ ਹੁੰਦਾ ਜਿਹੜੀਆਂ ਹੁਣ ਕਹਿੰਦੀਆਂ ਬੋਲੀਆਂ ਲੱਗ ਗਈਆਂ ਜਾਂ ਹੋਰ ਹੈ। ਜਦੋਂ ਤੁਸੀਂ ਫ੍ਰੀ ਬਿਜਲੀ ਦੇ ਕੇ ਜਦੋਂ ਤੁਸੀਂ ਔਰਤਾਂ ਨੂੰ 1000 ਰੁਪਈਆ ਦੇ ਕੇ ਵੋਟਾਂ ਲੈਣੀਆਂ ਹੈ ਨਾ, MLA ਦੀ ਇਲੈਕਸ਼ਨ ਲੜ ਕੇ ਵੀ ਪਾਰਟੀ ਨੂੰ ਵੋਟਾਂ ਪੈ ਜਾਣ, ਪਾਰਟੀ ਸਰਕਾਰ ਦਾ ਪੈਸਾ ਵਰਤਦੀ ਹੈ। ਪਹਿਲਾਂ ਪਾਰਟੀਆਂ ਵੀ ਇਹੀ ਕਰਦੀਆਂ ਸੀਗੀਆਂ ਕਿ ਤੁਸੀਂ ਦਾਰੂ ਪਿਲਾਓ, ਨਸ਼ੇ ਵੰਡੋ, ਨਸ਼ੇ ਵੰਡ ਕੇ ਵੋਟਾਂ ਲਓ। ਉਹ ਵੋਟ ਖਰੀਦਣੀ ਹੁੰਦੀ ਹੈ ਨਾ, ਤੇ ਉਹ ਵੋਟ ਖਰੀਦਣੀ ਹੈ ਤੇ ਆਹ ਟੇਢਾ ਢੰਗ ਮਤਲਬ ਹੁਣ ਸਿੱਧਾ ਹੋ ਗਿਆ ਵੀ ਸਰਕਾਰੀ ਪੈਸਾ ਉਹਦੇ 'ਚ ਤੁਸੀਂ ਵੋਟਾਂ ਖਰੀਦੋ, ਲੋਕਾਂ ਨੂੰ ਲਾਲਚ ਦਿਓ ਵੀ 300 ਯੂਨਿਟ ਫ੍ਰੀ ਬਿਜਲੀ ਮਿਲੂ, ਬੱਸ ਸੇਵਾ ਫ੍ਰੀ ਮਿਲੂ, ਤੇ ਫਿਰ ਤੁਸੀਂ ਜਿਹੜਾ 1000 ਰੁਪਈਆ ਔਰਤਾਂ ਨੂੰ ਦੇਵਾਂਗੇ ਜੀ 18 ਸਾਲ ਤੋਂ ਉੱਤੇ ਵਾਲਿਆਂ ਨੂੰ। ਇਹ ਕੀ ਹੈ? ਇਹ ਵੀ ਤਾਂ ਲੋਕਤੰਤਰ ਦਾ ਕਹਾਣੀ ਹੈ ਨਾ। ਇਹ ਲੋਕਤੰਤਰ ਥੋੜ੍ਹਾ ਹੈ। ਲੋਕਤੰਤਰ ਹੁੰਦਾ ਮੁੱਦਿਆਂ ਤੇ, ਮੁੱਦਿਆਂ ਤੇ ਬਹਿਸ ਹੋਵੇ, ਮੁੱਦਿਆਂ ਬਾਰੇ ਗੱਲ ਹੋਵੇ, ਬੇਰੁਜ਼ਗਾਰੀ ਦੀ ਗੱਲ ਹੋਵੇ, ਪੜ੍ਹਾਈ ਦੀ ਗੱਲ ਹੋਵੇ, ਖੇਤੀ ਦੀ ਗੱਲ ਹੋਵੇ, ਖੇਤ ਮਜ਼ਦੂਰਾਂ ਦੀ ਗੱਲ ਹੋਵੇ, ਵਿਦਿਆਰਥੀਆਂ ਦੀ ਗੱਲ ਹੋਵੇ, ਸਿਹਤ ਸੇਵਾਵਾਂ ਦੀ ਗੱਲ ਹੋਵੇ, ਉਹ ਮੁੱਦਿਆਂ ਦੇ ਉੱਤੇ ਗੱਲ ਹੋਵੇ, ਫਿਰ ਲੋਕ ਵੋਟਾਂ ਪਾਉਣ। ਹਾਂਜੀ, ਤੇ ਜੇ ਤੁਸੀਂ ਇਹ ਕਹਿ ਕੇ ਵੋਟਾਂ ਪਵਾਉਣੀਆਂ ਵੀ 300 ਯੂਨਿਟ ਬਿਜਲੀ ਫ੍ਰੀ ਕਰ ਦਿਆਂਗੇ, ਫਿਰ ਤੁਹਾਨੂੰ 1000 ਰੁਪਈਆ ਦੇ ਦਾਂਗੇ, ਫਿਰ ਜਿਹੀ ਜੀ ਸਰਪੰਚ ਦੀ ਬੋਲੀ ਲੱਗ ਗਈ, ਜਿਹੀ ਦੀ ਤੁਸੀਂ ਬੋਲੀ ਲਾਤੀ ਵੋਟ ਦੀ, ਇਹ ਵੋਟ ਦੀ ਬੋਲੀ ਹੋਈ ਹੈ ਨਾ। ਇਹ ਜਿਹੜਾ ਸਰਪੰਚ ਦੀ ਬੋਲੀ ਲੱਗਣਾ, ਉਹ ਇਹ ਜਿਹੜਾ ਵਰਤਾਰਾ ਵਰਤ ਰਿਹਾ ਨਾ, ਜਿਹੜਾ ਇਹ ਸ਼ੁਰੂ ਹੋਇਆ ਹੈ ਨਾ ਗਰੰਟੀਆਂ ਦੇ ਰੂਪ 'ਚ ਜਾਂ ਮੈਨੀਫੈਸਟੋਆਂ ਦੇ ਰੂਪ 'ਚ, ਇਹ ਉਹਦਾ ਅਗਲਾ ਰੂਪ ਹੈ। ਪਿੰਡ ਵਾਲਿਆਂ ਨੇ ਉਹਦਾ ਸਿਰਾ ਲਾਤਾ ਵੀ ਚਲੋ ਵੀ ਆਪਾਂ ਇਹ ਕੀ ਗਰੰਟੀ ਦੇਣੀ ਹੈ। ਉਹ ਸਰਪੰਚ ਗਰੰਟੀ ਦੇ ਦੇਵੇ ਨਾ ਘਰ ਪਿੰਡ ਬੈਠਾ ਜਿਹਦੇ ਕੋਲ 2 ਕਰੋੜ ਹੈ, ਵੀ ਮੈਂ ਵੀ ਤੁਹਾਨੂੰ ਇੱਕ ਸਾਲ ਲਈ ਨਾ 1-1 ਹਜ਼ਾਰ ਰੁਪਈਆ ਦਊਂਗਾ, ਹੈ ਨਾ, ਵੋਟਾਂ ਪਾਓ ਮੈਨੂੰ। ਉਹ ਬੁੜੀਆਂ ਸ਼ਾਇਦ ਪਾਇਆ ਹੀ ਦਿੰਦੀਆਂ ਉਹਨੂੰ, ਹੈ ਨਾ। ਇਹ ਸਰਕਾਰ ਨੇ ਵੀ ਇਹੀ ਕਿਹਾ, ਉਹ ਖੜਾ ਜੀ ਆਪਾਂ ਜਿੱਤਣਾ ਤੇ ਮੈਂ ਤੁਹਾਨੂੰ ਦਊਂਗਾ। ਉਹ ਤਾਂ ਆਪਣੇ ਕੋਲੋਂ ਦੇਣਾ ਸੀ ਉਹਨੇ, ਪਰ ਲੈਣਾ ਤਾਂ ਉਹਨੇ ਜਿਹੜਾ ਸਰਕਾਰ ਦਾ ਪੈਸਾ ਹੀ ਹੈ ਨਾ, ਵੀ 300 ਏਕੜ ਕਹਿੰਦੇ ਉਹ ਪਿੰਡ ਜਿਹੜਾ 2 ਕਰੋੜ ਦੀ ਬੋਲੀ ਲੱਗੀ, ਉਹਦੇ 300 ਏਕੜ ਜ਼ਮੀਨ ਹੈ ਪੰਚਾਇਤ ਦੀ, ਹੈ ਨਾ। ਉਹਦੇ 'ਚ ਫਿਰ ਗਰਾਂਟਾਂ ਦੀ ਗੱਲ ਹੈ, ਤੇ ਸ਼ਰੇਆਮ ਹੀ ਪਤਾ ਵੀ ਹਾਂ ਗਰਾਂਟਾਂ ਕਿਵੇਂ ਚੱਲਦੀਆਂ, ਕੀ ਹੈ, ਕਿੰਨੇ ਕੇਸ ਪਹਿਲਾਂ ਚੱਲੇ, ਕਿੰਨੇ ਸਰਪੰਚ ਪਹਿਲਾਂ ਫਸੇ ਫਿਰਦੇ ਆ। ਆਪਣੇ ਨੇੜੇ ਤਾਂ ਆਕੜੀ ਦਾ ਕਾਂਡ ਬਹੁਤ ਵੱਡਾ ਹੋਇਆ ਵਾ, ਆਕੜ ਆਕੜੀ ਵਾਲਾ। ਸੋ ਮਤਲਬ ਇਹ ਹੋ ਗਿਆ ਨਾ, ਉਹ ਹੁਣ ਤੁਸੀਂ ਪੈਸਾ ਤਾਂ ਉਹੀ ਹੈ, ਉਹ ਪ੍ਰਾਈਵੇਟ ਦੇ ਰੂਪ 'ਚ ਚੱਲ ਪਿਆ, ਤੁਸੀਂ ਸਰਕਾਰੀ ਕਰਦੇ ਹੋ। ਇਹ ਉਹਦਾ ਨਾ ਇੱਕ ਹੋਰ ਪੱਧਰ ਆ ਗਿਆ, ਹੋਰ ਸਿਰਾ ਲੱਗ ਗਿਆ। ਮਤਲਬ ਉਹਨਾਂ ਨੇ ਕਿਹਾ ਵੀ ਚੱਲ ਪੈਸੇ ਵੀ ਅਸੀਂ ਆਪਣੇ ਹੀ ਦੇ ਕੇ ਬੋਲੀ ਕਰਾ ਕੇ ਨਾ ਫਿਰ ਵੋਟਾਂ ਦੀ ਲੋੜ ਨਹੀਂ ਹੈ। ਹਾਂਜੀ, ਇਹ ਉਹ ਵਰਤਾਰੇ ਦਾ ਹੀ ਇੱਕ ਰੂਪ ਹੈ ਜਿਹੜਾ ਵਰਤਾਰਾ ਸਰਕਾਰਾਂ ਨੇ, ਪਾਰਟੀਆਂ ਨੇ ਫ੍ਰੀ ਦੇ ਕੇ ਉਹਨਾਂ ਦੀਆਂ ਵੋਟਾਂ ਖਰੀਦੀਆਂ, ਵੋਟਾਂ ਖਰੀਦ ਕੇ ਫਿਰ ਕਿਹਾ ਵੀ ਅਸੀਂ ਪਾਰਟੀ ਸਾਡੀ ਜਿੱਤ ਗਈ।
ਉਹ ਲੋਕ ਅਲਟਰਨੇਟਿਵ ਲੱਭਦੇ ਆ, ਉਹ ਅਲਟਰਨੇਟਿਵ ਮਿਲਿਆ ਨਹੀਂ, ਇਸ ਲਈ ਹੁਣ ਥੱਲੇ ਨੂੰ ਆ ਰਹੇ ਆ। ਇਹ ਨਵਾਂ ਵਰਤਾਰਾ ਪਿੰਡਾਂ ਦਾ, ਪਹਿਲਾਂ ਹੈ ਨਹੀਂ ਸੀ। ਪਹਿਲਾਂ ਵੋਟਾਂ ਹੁੰਦੀਆਂ ਸੀਗੀਆਂ, ਇਲੈਕਸ਼ਨ ਹੁੰਦੀ ਸੀ। ਇਹ ਨਵਾਂ ਵਰਤਾਰਾ, ਇਹ ਬੋਲੀ ਲਾ ਲਓ ਹੋਈ। ਬੋਲੀ ਇਹ ਹੈ ਵੀ ਜਿਹਦੇ ਕੋਲ ਪੈਸੇ ਹੈ ਜਾਂ ਜਿਹਦੀ ਪਾਰਟੀ ਪੈਸੇ ਦੇ ਦੂਗੀ, ਹੈਂਜੀ, ਤਾਂ ਜਿਹਦੇ ਕੋਲ ਜ਼ਿਆਦਾ ਪੰਚਾਇਤੀ ਜ਼ਮੀਨ ਹੈ, ਘਪਲੇਬਾਜ਼ੀ ਜ਼ਿਆਦਾ ਹੋ ਸਕਦੀ, ਉਹ ਜ਼ਿਆਦਾ ਪੈਸੇ ਲਾ ਦੂਗਾ ਅਤੇ ਉੱਥੇ ਚੋਣ ਜਿਹੜੀ ਹੈ ਨਾ ਐਂ ਹੋ ਜੂਗੀ, ਗਰੀਬ ਬੰਦਾ ਤਾਂ ਬਾਹਰ ਹੋ ਗਿਆ। ਫਿਰ ਜਿਵੇਂ ਹੁਣ ਜਿਹੜੀਆਂ ਪੋਲੀਟੀਕਲ ਪਾਰਟੀਆਂ MA, MLA, MP ਦੀ ਇਲੈਕਸ਼ਨ ਦੇ ਵਿੱਚ ਜਿੰਨਾ ਇਲੈਕਸ਼ਨ ਕਮਿਸ਼ਨ ਨੇ ਪੈਸੇ ਕਹੇ, ਉਹ ਤੋਂ ਕਿਤੇ ਵੱਧ ਖਰਚ ਹੁੰਦੇ ਆ, ਉਹ ਤੋਂ ਵੱਧ ਕਈ ਕੁਛ ਹੁੰਦਾ। ਸੋ ਇਸ ਲਈ ਉਹ ਲੋਕਤੰਤਰ ਨਹੀਂ ਹੈ, ਉਹ ਲੋਕਤੰਤਰ ਪ੍ਰਕਿਰਿਆ ਨਹੀਂ ਹੈ। ਉਹ ਵੋਟਾਂ ਨੂੰ ਗਰੀਬ ਬੰਦਾ ਤਾਂ ਇਲੈਕਸ਼ਨ ਨਹੀਂ ਲੜ ਸਕਦਾ ਹੁਣ। ਸੋ ਇਸ ਲਈ ਤੁਸੀਂ ਪਿੰਡਾਂ 'ਚ ਵੀ ਇਹ ਹੋਗਾ ਵੀ ਭਾਈ ਗਰੀਬ ਬੰਦੇ ਦਾ ਤਾਂ ਕੋਈ ਮਤਲਬ ਨਹੀਂ ਲੋਕਤੰਤਰ 'ਚ, ਇਹਦਾ ਜਿਹਦੇ ਕੋਲ ਪੈਸੇ ਆ ਸਿੱਧੀਆਂ ਬੋਲੀਆਂ ਲਾ ਦਿਓ। ਇਹ ਉਹਦਾ ਅਗਲਾ ਹਿੱਸਾ। ਇੱਕ ਤਾਂ ਇਹ ਪਾਰਟ ਆ ਜਿਹੜਾ ਕਿ ਬਹੁਤ ਹੀ ਮਾੜਾ, ਲੋਕਤੰਤਰ ਦੇ ਖਿਲਾਫ ਹੈ ਅਤੇ ਇਸ ਵੇਲੇ ਹੋ ਰਿਹਾ ਜਿਹੜੇ ਬਦਲਾਅ ਦੀ ਗੱਲ ਹੋ ਰਹੀ ਸੀ, ਇਹ ਬਦਲਾਅ ਹੋ ਗਿਆ ਕਿ ਤੁਸੀਂ ਲੋਕਾਂ ਨੂੰ ਲੋਕਤੰਤਰ ਦੇ ਖਿਲਾਫ ਉਹਦਾ ਘਾਣ ਹੋ ਗਿਆ, ਕਤਲ ਹੋ ਗਿਆ ਲੋਕਤੰਤਰ ਦਾ ਇੱਕ ਇੱਕ ਤਰ੍ਹਾਂ ਦਾ। ਹਰ ਪਿੰਡ ਦੇ ਲੋਕ ਇੱਥੇ ਤੱਕ ਚੱਲ ਜਾਣ, ਫਿਰ ਤੁਸੀਂ ਇਹ ਸਮਝੋ ਵੀ ਉਹਨਾਂ ਦੀ ਸਮਝ ਕੀ ਬਣਾਈ ਆਪਾਂ ਨੇ, ਉਹਨਾਂ ਦੀ ਸਮਝ ਪੋਲੀਟੀਕਲੀ ਕੀ ਪੈਦਾ ਹੋਈ ਅਤੇ ਕੀ ਉਹਨਾਂ ਨੇ ਸਮਝਿਆ ਵੀ ਹਾਂ ਵੀ ਵੋਟ ਦੀ ਅਹਿਮੀਅਤ ਕੀ ਹੈ ਅਤੇ ਵੋਟ ਪਾ ਕੇ ਅਸੀਂ ਕਿਵੇਂ ਕੰਮ ਕਰ ਸਕਦੇ, ਕੀ ਹੋ ਸਕਦਾ। ਨੰਬਰ ਇੱਕ ਤਾਂ ਇਹ ਹੈ। ਦੂਜੀ ਗੱਲ ਜਿਹੜੀ ਸਰਬਸੰਮਤੀ ਵੀ ਆਪਾਂ ਕਹਿੰਦੇ ਹਾਂ, ਉਹ ਆਪਾਂ ਕਹਿੰਦੇ ਪਿੰਡਾਂ 'ਚ ਸਰਬਸੰਮਤੀ ਹੋਵੇ, ਉਹਦਾ ਸਭ ਤੋਂ ਵੱਡਾ ਤਰਕ ਕੀ ਹੈ ਜੀ ਵੀ ਜਿਹੜਾ ਭਾਈਚਾਰਾ ਉਹ ਦਫਾੜ ਨਾ ਹੋਵੇ, ਹੈ ਨਾ, ਉਹ ਨਾ ਵੰਡਿਆ ਜਾਵੇ, ਪਿੰਡ ਦੇ ਲੋਕ ਨਾ ਵੰਡੇ ਜਾਣ। ਲੇਕਿਨ ਵੰਡਦੇ ਕੌਣ ਆ? Political leader. ਉਹਨਾਂ ਨੇ ਉੱਥੋਂ ਵੋਟਾਂ ਲੈਣੀਆਂ ਹੁੰਦੀਆਂ। ਵੋਟਾਂ ਦਾ ਹੁਣ ਤੁਸੀਂ ਕਿਹਾ ਵੀ ਜਿਹੜੀਆਂ ਵੋਟਾਂ ਪੰਚਾਇਤ ਦੀਆਂ ਜੀ ਉਹ ਪਾਰਟੀ ਦੇ ਸਿੰਬਲ 'ਤੇ ਨਹੀਂ ਹੋਣਗੀਆਂ, ਫਿਰ ਤੁਸੀਂ ਅਗਲੀ ਇਹ ਵੀ ਹਦਾਇਤ ਕਰੋ ਨਾ, ਕੋਈ ਪੋਲੀਟੀਕਲ ਬੰਦਾ ਉੱਥੇ ਨਹੀਂ ਜਾਊਗਾ ਪਿੰਡ 'ਚ, ਪੰਚਾਇਤ ਬਾਰੇ ਗੱਲ ਨਹੀਂ ਕਰੂਗਾ, ਜਾ ਕੇ ਕਿਸੇ ਨੂੰ ਪੰਚਾਇਤ ਸੰਬੰਧੀ ਮਿਲੂਗਾ ਨਹੀਂ। ਫਿਰ ਤੁਸੀਂ ਕਾਂਗਰਸ ਦਾ ਨਹੀਂ ਮਿਲੂਗਾ, ਅਕਾਲੀਆਂ ਦਾ ਨਹੀਂ ਮਿਲੂਗਾ, ਵੀ ਆਮ ਆਦਮੀ ਪਾਰਟੀ ਦਾ ਨਹੀਂ ਮਿਲੂਗਾ। ਜੇ ਤੁਹਾਡੇ ਬੰਦਿਆਂ ਨੇ ਉੱਥੇ ਜਾ ਕੇ ਧੜੇਬੰਦੀ ਪੈਦਾ ਕਰਨੀ ਹੈ, ਜਿਹੜੀ ਬਹੁਤ ਦੇਰ ਤੋਂ ਹੋ ਰਹੀ ਹੈ, ਅੱਜ ਤੋਂ ਨਹੀਂ ਹੋ ਰਹੀ, ਹੈ ਨਾ, ਇਹ ਤਾਂ 30-40 ਸਾਲ ਤੋਂ ਹੋ ਹੀ ਰਹੀ ਹੈ। ਅਕਾਲੀ ਆਪਣੀ ਧੜੇਬੰਦੀ ਕਰਦੇ ਆ, ਦੂਜੇ ਆਪਣੀ ਕਰਦੇ ਆ, ਤਾਂ ਪਿੰਡਾਂ ਦੀ ਪੋਲੀਟਿਕਸ ਚੱਲਦੀ ਹੈ। ਉਹ ਤਾਂ ਸ਼ਹਿਰਾਂ 'ਚ ਵੀ ਹੈਗੀ ਹੈ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਣਗੀਆਂ ਉੱਥੇ ਵੀ ਹੋਊਗੀ ਮੇਅਰਾਂ ਦੇ। ਉਹ ਧੜੇਬੰਦੀ ਤਾਂ ਤੁਸੀਂ ਪੈਦਾ ਕਰ ਰਹੇ ਹੋ ਨਾ, ਪੋਲੀਟੀਕਲ ਬੰਦੇ ਹੀ ਕਰ ਰਹੇ ਆ। ਆਰ ਹੁੰਦਾ ਉਹ ਹੈਗਾ ਕਿ ਇਸ਼ੂ ਬੇਸਡ ਨਹੀਂ ਹੋ ਰਹੀ ਉਹ ਜਿਹੜੀ ਵੱਡੀ ਤਰਾਸਦੀ ਹੈ। ਜੇ ਉਹ ਧੜੇਬੰਦੀ ਇਸ ਗੱਲ 'ਤੇ ਹੋਵੇ ਵੀ ਮੁੱਦਿਆਂ ਦੇ ਉੱਤੇ ਹੋਵੇ ਵੀ ਪਿੰਡ ਦੇ ਮੁੱਦੇ ਕੀ ਹੈ, ਆਹ ਸਾਡੇ ਵਿਦਿਆਰਥੀ ਹੈ, ਪਿੰਡ ਦੇ ਬੱਚੇ ਹੈ, ਇਹਨਾਂ ਨੂੰ ਸਿੱਖਿਆ ਫਰੀ ਨਹੀਂ ਮਿਲਦੀ, ਸਕੂਲ ਚੰਗਾ ਨਹੀਂ, ਇਹਨਾਂ ਨੂੰ ਸਿਹਤ ਨਹੀਂ ਮਿਲਦੀ, ਹਾਂਜੀ, ਪਾਣੀ ਨਹੀਂ ਆ ਰਿਹਾ ਪੀਣ ਵਾਲਾ, ਬੁਰੇ ਹਾਲ ਹੈ। ਇਹਨਾਂ ਦੀ ਸਿੱਖਿਆ ਜਿਹੜੀ ਹੈ ਉਚੇਰੀ ਸਿੱਖਿਆ ਯੂਨੀਵਰਸਿਟੀ ਕਾਲਜ ਦੀ, ਉਹ ਸਸਤੀ ਹੋਣੀ ਚਾਹੀਦੀ ਹੈ, ਹੈ ਨਾ। ਉੱਥੇ ਜਿਹੜੇ ਮੁੱਦੇ ਆ, ਜੇ ਤਾਂ ਉਹ ਮੁੱਦੇ ਹੋਣ ਫਿਰ ਤਾਂ ਚੰਗੀ ਗੱਲ ਆ, ਮੁੱਦਿਆਂ 'ਤੇ ਤਾਂ ਬਹਿਸ ਹੋ ਸਕਦੀ ਹੈ। ਮੁੱਦਿਆਂ 'ਤੇ ਤੁਸੀਂ ਹਰੇਕ ਬੰਦੇ ਨੂੰ ਬੁਲਾਓ, ਉੱਥੇ ਕਹੋ ਵੀ ਦੱਸ ਵੀ ਤੇਰਾ ਕੀ ਓਪੀਨੀਅਨ ਹੈ ਇਹਦੇ ਬਾਰੇ ਤੇ ਤੇਰੀ ਪਾਰਟੀ ਕੀ ਕਰ ਰਹੀ ਹੈ। ਇਹ ਤਾਂ ਹੈ ਨਹੀਂ, ਉਹ ਤਾਂ ਚੱਲ ਕੀ ਰਿਹਾ, ਚੱਲ ਹੀ ਰਿਹਾ। ਉਹ ਕਹਿੰਦਾ ਜੀ ਆਹ ਬਣਾਤਾ ਸਰਪੰਚ, MLA ਜਾ ਕੇ ਕਹਿੰਦਾ, ਹੁਣ ਕਹਿੰਦਾ ਤੁਸੀਂ ਦੇਖੋ ਜਿਹੜਾ ਬੋਲਦਾ, ਆਪਾਂ ਦੇਖਾਂਗੇ ਕਹਿੰਦਾ ਕੌਣ ਕੀ ਕਹਿੰਦਾ। ਇਹ ਮੁੱਦਿਆਂ ਦੀ ਪੋਲੀਟਿਕਸ ਹੈ। ਧੜੇਬੰਦੀ ਤੁਸੀਂ ਕਰੀ, ਧੜੇਬੰਦੀ ਤੋਂ ਵੀ ਅੱਗੇ ਚਲੇ ਗਏ ਤੁਸੀਂ, ਤਾਂ ਡਰਾਬੇ ਮਤਲਬ ਮਾਰ ਕੇ ਉਵੇਂ ਕਰਨ ਲੱਗ ਗਏ। ਸੋ ਇਹ ਜਿਹੜੀ ਧੜੇਬੰਦੀ ਹੈ, ਇਹ ਤਾਂ ਉਹ ਨੇਤਾ ਇਸ ਤਰ੍ਹਾਂ ਕਰਦੇ ਆ ਕਿ ਲੋਕਾਂ ਦੇ ਮੁੱਦਿਆਂ ਦੀ ਬਜਾਏ, ਲੋਕਾਂ ਦੇ ਮਸਲਿਆਂ ਦੀ ਬਜਾਏ ਉਹਨਾਂ ਨੂੰ ਧੜੇਬੰਦੀ ਕਰਕੇ ਲੜਾ ਕੇ ਫਿਰ ਆਪਣੀ ਜਿਹੜੀਆਂ ਵੋਟਾਂ ਨੇ ਉਹ ਲੈਂਦੇ ਆ। ਜਿੱਥੇ ਲੋਕ ਸਿਆਣੇ ਆ, ਜਿੱਥੇ ਪੋਲੀਟੀਕਲ ਬੰਦਾ ਵੀ ਸਿਆਣਾ ਏਰੀਏ ਦਾ ਜਿਹੜਾ ਬਹੁਤ ਸਾਰੇ ਹੈਗੇ ਆ, ਉੱਥੇ ਜਿਹੜੀ ਸਰਬਸੰਮਤੀ ਹੁੰਦੀ ਹੈ ਉਹ ਹੋਰ ਤਰ੍ਹਾਂ ਦੀ ਹੁੰਦੀ ਹੈ। ਉਹ ਤਾਂ ਇਹ ਹੁੰਦੀ ਹੈ ਵੀ ਆਹ ਬੰਦਾ ਯਾਰ ਪੜ੍ਹਿਆ ਲਿਖਿਆ, ਇਹ ਸਾਡੇ ਕੰਮ ਕਰੂਗਾ, ਇਹ ਸਾਡੇ ਪਿੰਡ ਦੇ ਮੁੱਦੇ ਚੁੱਕੂਗਾ, ਇਸ ਲਈ ਇਹਨੂੰ ਮੌਕਾ ਦਿਓ, ਇਹਨੂੰ ਬਣਾਓ। ਉਹ ਇੱਕ ਹੋਰ ਹੈ। ਉਹ ਤਾਂ ਕਹਿੰਦੇ ਨਹੀਂ, ਉਹ ਇਹ ਤਾਂ ਪਰੇ ਛੱਡਤਾ ਨਾ, ਇਹ ਤਾਂ ਹੈ ਨਹੀਂ। ਉਹ ਕਹਿੰਦਾ ਪੜ੍ਹਿਆ ਲਿਖੇ ਦੀ ਕੋਈ ਗੱਲ ਨਹੀਂ, ਕਿਸੇ ਦੀ ਗੱਲ ਨਹੀਂ, ਬਸ ਸਾਡਾ ਬੰਦਾ ਇਹ ਹੈ ਨਾ, ਸਾਡੇ ਨਾਲ ਹੈ ਇਹ। ਅੱਛਾ, ਦੂਜਾ ਹੈ ਕਿ ਜਿਹੜੀ ਧੜੇਬੰਦੀ 'ਚ ਲੜਾਈਆਂ ਹੁੰਦੀਆਂ ਰਹੀਆਂ ਬੜੀਆਂ ਪੁਰਾਣੀਆਂ, ਹੈ ਨਾ ਜੀ, ਪਿੰਡਾਂ 'ਚ ਮੈਂ ਵੀ ਦੇਖੀਆਂ, ਸਾਡੇ ਆਪਣੇ ਪਿੰਡ 'ਚ ਜਿਹੜੀਆਂ ਹੋਈਆਂ ਉਹ, ਪਰ ਚੋਣਾਂ ਤੋਂ ਬਾਅਦ ਹੁੰਦੀਆਂ ਸੀ ਵੀ ਇਹ ਬੰਦੇ ਸਾਡੇ ਨਾਲ ਨਹੀਂ ਭੁਗਤੇ, ਇਹ ਬੰਦੇ ਉਲਟ ਗਏ। ਉਹਨਾਂ ਆਲਮ ਤਕਰੀਬਨ ਜਿਹੜਾ ਸੀ ਚੋਣਾਂ ਤੋਂ ਪਹਿਲਾਂ ਤਾਂ ਬਹੁਤ ਘੱਟ ਹੁੰਦੀਆਂ ਸੀ, ਜਦੋਂ ਚੋਣਾਂ ਹੋ ਜਾਂਦੀਆਂ ਸੀਗੀਆਂ ਨਾ ਉਹ ਤੋਂ ਬਾਅਦ ਹੁੰਦੀਆਂ ਹੁੰਦੀਆਂ ਸੀ ਤਕਰੀਬਨ, ਜਿੰਨਾ ਮੈਂ ਦੇਖਿਆ। ਐਤਕੀ ਤਾਂ ਮਤਲਬ ਕਾਗਜ਼ ਭਰਨ ਤੋਂ ਪਹਿਲਾਂ ਹੀ ਹੋ ਗਿਆ, ਹਾਲੇ ਤਾਂ ਕਾਗਜ਼ ਵੀ ਨਹੀਂ ਭਰੇ, ਉਹ ਕਾਗਜ਼ ਜਿਹੜੇ ਆ ਭਰਨ ਤੋਂ ਪਹਿਲਾਂ ਹੀ ਕੁੱਟਮਾਰ ਹੋ ਗਈ। ਹੁਣ ਹਾਲੇ ਕਾਗਜ਼ ਵਾਪਸ ਲੈਣ ਦੀ ਸੀਗੀ, ਉਹ ਕਤਲ ਵੀ ਹੋ ਗਏ। ਹਾਂਜੀ, ਦੂਜੇ ਨੂੰ ਇਹ ਹੋ ਗਿਆ ਵੀ ਹਾਂ ਜੀ ਦੇਖੋ ਨਾ ਤੁਸੀਂ, ਮਤਲਬ ਗੈਂਗਸਟਰ ਇੱਥੇ ਤੱਕ ਹੋ ਗਿਆ, ਇੱਕ ਪਿੰਡ ਦੇ ਵਿੱਚ ਕਾਗਜ਼ ਨਹੀਂ ਭਰ ਹੋਏ ਬਹਿਬਲ ਖੁਰਦ ਦੇ ਵਿੱਚ, ਉਹ ਕਹਿੰਦਾ ਮੈਂ ਆਪਣੇ ਬਾਪੂ ਨੂੰ ਬਣਾਉਣਾ। ਇਹ ਮਾਹੌਲ ਪੈਦਾ ਕਰਤਾ ਵੀ ਗੈਂਗਸਟਰ ਇੱਕ ਪਿੰਡ 'ਚ ਲੱਗ ਰਿਹਾ ਪੂਰਾ ਹੈ, ਸਰਕਾਰ ਬੈਠੀ ਹੈ ਉੱਥੇ, ਪੁਲਿਸ ਬੈਠੀ ਹੈ, DC ਬੈਠਾ, ਇਹਦਾ ਮਤਲਬ ਪਿੰਡ ਉਹਦੇ ਕਹਿਣੇ 'ਚ ਚੱਲ ਰਿਹਾ ਨਾ। ਉਹਨੂੰ ਤੁਸੀਂ ਸਮਝੋ ਵੀ ਲੋਕਤੰਤਰ ਕੁਛ ਨਹੀਂ ਹੈ। ਉਹ ਗੈਂਗਸਟਰ ਜਿਹੜਾ ਇੱਕ ਬੰਦਾ, ਉਹ ਪੂਰੇ ਦਾ ਪੂਰਾ ਪਿੰਡ ਚਲਾ ਰਿਹਾ, ਇੰਨਾ ਟੈਰਰ ਕ੍ਰੀਏਟ ਕਰ ਲਿਆ, ਤੁਹਾਡੇ ਤੋਂ ਟੈਰਰ ਨਹੀਂ ਹਟ ਰਿਹਾ ਗੈਂਗਸਟਰਾਂ ਦਾ। ਤੇ ਉਹ ਜਿਹੜੀ ਹੁਣ ਪਿੰਡਾਂ ਦੀ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਅਸੀਂ ਕਹਿੰਦੇ ਹਾਂ 73ਵੀਂ ਤੇ 74ਵੀਂ ਸੰਵਿਧਾਨ ਦੇ ਵਿੱਚ ਸੋਧ ਕੀਤੀ ਗਈ।
ਉਹ ਸੋਧ ਇਸ ਕਰਕੇ ਕੀਤੀ ਗਈ ਵੀ ਇੱਕ ਤਾਂ ਪੰਚਾਇਤ ਲੋਕਲ ਬਾਡੀ ਦੀਆਂ, ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਮਿਊਨਿਸਪਲ ਕਮੇਟੀ ਦੀਆਂ ਚੋਣਾਂ ਸਮੇਂ ਸਿਰ ਹੋਣ। ਇਹ ਚੋਣ ਇੱਕ ਸਾਲ ਲੇਟ ਹੋ ਗਈ। ਪਹਿਲਾਂ ਤਾਂ ਉਹਦਾ ਜਿਹੜਾ 73 74ਵੀਂ ਸੋਧ ਹੈ, ਉਹਦੀ ਜਿਹੜੀ ਆਤਮਾ ਉਹੀ ਮਾਰਤੀ, ਉਹ ਕੱਢਤੀ। ਦੂਜਾ ਇਹ ਹੋਇਆ ਕਿ ਉਹ ਕਿਉਂ ਕੀਤੀ ਗਈ, ਉਹਦੇ ਥੱਲੇ 15-20 ਕੰਮ ਨੇ ਜਿਹੜੇ ਪੰਚਾਇਤ ਨੂੰ ਦਿੱਤੇ ਗਏ, ਹਾਂਜੀ, ਲੰਮੇ ਚੌੜੇ। ਉਹਦੇ 'ਚ ਕਿੰਨੀ ਕਮੇਟੀਆਂ, ਸਿੱਖਿਆ ਦੀ ਕਮੇਟੀ ਹੈ, ਸਿਹਤ ਦੀ ਕਮੇਟੀ ਹੈ, ਹੋਰ ਡਿਵੈਲਪਮੈਂਟ ਵਾਲੀਆਂ ਕਮੇਟੀਆਂ, ਮਨਰੇਗਾ ਦਾ ਬਜਟ ਉੱਥੇ ਪਾਸ ਹੁੰਦਾ ਜਿਹਦੇ ਵਿੱਚ ਮਿਲਦਾ, ਮਨਰੇਗਾ ਲਈ ਸਕੀਮ ਇਹ ਬਣਦੀ ਹੈ, ਪਿੰਡ ਲੈਵਲ ਦੀ ਪਲਾਨਿੰਗ ਹੁੰਦੀ ਹੈ। ਉਸ 73ਵੀਂ 74ਵੀਂ ਸੋਧ ਦੇ ਅਧੀਨ ਪਿੰਡ ਲੈਵਲ ਦੀ ਯੋਜਨਾਬੰਦੀ ਵੀ ਉੱਥੇ ਹੁੰਦੀ ਹੈ। ਉਹ ਜਿਹੜੀ ਬਾਡੀ ਹੈ, ਉਸ ਬਾਡੀ ਦਾ ਇਹ ਸੱਤਿਆਨਾਸ਼ ਮਾਰਤਾ ਵੀ ਉਹਨੂੰ ਤਾਂ ਪੁੱਛਦੇ ਹੀ ਨਹੀਂ, ਉਹਦਾ ਹੋ ਹੀ ਨਹੀਂ ਰਿਹਾ ਕੁਛ। ਹੁਣ ਉਹਦੇ ਲਈ BDPO ਜ਼ਿੰਮੇਵਾਰ ਹੈ ਤੇ BDPO ਤਾਂ MLA ਦੇ ਘਰੇ ਬੈਠਾ ਕਾਗਜ਼ ਠੀਕ ਕਰ ਰਿਹਾ ਹੈ, ਲੋਕ ਖਿੜਕੀਆਂ 'ਚ ਨੂੰ ਲੰਘ ਰਹੇ ਹੈ। ਸੋ ਇੱਥੇ ਤਾਂ ਇਹ ਸੀਗਾ, ਦੇਖੋ ਇਲੈਕਸ਼ਨ ਕਮਿਸ਼ਨ ਜਦੋਂ BJP, ਜਦੋਂ ਸੈਂਟਰ ਦੀ ਇਲੈਕਸ਼ਨ ਹੁੰਦੀ ਹੈ, ਉਦੋਂ ਆਪਾਂ BJP ਵਾਲਿਆਂ ਨੂੰ ਗਾਲਾਂ ਕੱਢਦੇ ਹਾਂ ਵੀ ਇਹ ਇਲੈਕਸ਼ਨ ਕਮਿਸ਼ਨ ਜਿਹੜਾ ਜੀ ਕੁਛ ਨਹੀਂ ਗਾ, ਕੋਈ ਮਰਜ਼ੀ ਸ਼ਿਕਾਇਤ ਕਰ ਲਓ, ਕੋਈ ਐਕਟੀਵਿਟੀ ਨਹੀਂ ਕਰਦਾ ਉਹ। ਜਿਹੜਾ ਸਟੇਟ ਦਾ ਇਲੈਕਸ਼ਨ ਕਮਿਸ਼ਨ ਆ, ਉਹਨੇ ਵੀ ਕੁਛ ਨਹੀਂ ਕਰਿਆ। ਮੈਂ ਤਾਂ ਕੋਈ ਕਾਨਫਰੰਸ ਵੀ ਨਹੀਂ ਸੁਣੀ ਉਹਦੀ, ਪ੍ਰੈਸ ਕਾਨਫਰੰਸ ਵੀ ਇਹ ਕੁਛ ਹੋ ਰਿਹਾ। ਤੇ ਜੇ ਉਹਦੇ ਕੋਲ ਹੈਗਾ ਤੇ ਤੁਹਾਡੇ ਕੋਲ, ਉਹਦੇ ਕੋਲ ਵੀ ਪਾਵਰਾਂ ਚਾਹੀਦੀਆਂ ਵੀ ਉਹ ਆਪਣੀ ਟਰਾਂਸਫਰ ਕਰੇ, ਕਿਸੇ ਨੂੰ ਪਨਿਸ਼ਮੈਂਟ ਕਰ ਦੇ, ਸਸਪੈਂਡ ਕਰ ਦੇਵੇ। ਤੇ BDPO ਦੀ ਕੀ ਮਜਾਲ ਹੈ ਜੀ, ਉਹਦੇ ਅੰਡਰ ਹੋਵੇ ਨਾ ਇਲੈਕਸ਼ਨਾਂ ਦੇ ਸਮੇਂ ਜਦੋਂ ਕੋਡ ਆਫ ਕੰਡਕਟ ਲੱਗ ਗਿਆ। ਉਹ ਸਰਕਾਰ ਦੇਖੀ ਜਾਂਦੀ ਹੈ, DC ਦੀਆਂ ਵੀ ਬਦਲੀਆਂ ਕਰੀ ਜਾਂਦੀ ਹੈ, ADC ਦੀਆਂ ਵੀ ਬਦਲੀਆਂ ਕਰੀ ਜਾਂਦੀ ਹੈ ਜਦੋਂ ਕੋਡ ਆਫ ਕੰਡਕਟ ਲੱਗਿਆ। ਸੋ ਇਸ ਲਈ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਜਦੋਂ ਚੋਣਾਂ ਪਿੰਡ ਦੀਆਂ ਤਾਂ ਸਟੇਟ ਦਾ ਇਲੈਕਸ਼ਨ ਕਮਿਸ਼ਨ ਉਹਦੇ ਲਈ ਜ਼ਿੰਮੇਵਾਰ ਹੈ। ਤੇ ਫਿਰ ਇਹ ਕੀ ਮਜਾਲ ਆ ਕਿਸੇ BDPO ਦੀ ਵੀ ਉਹ ਗਲਤ ਕੰਮ ਕਰ ਜੇ। ਇਹਦਾ ਮਤਲਬ ਇਹ ਹੋਇਆ ਜਿਹੜਾ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਵੀ ਹੁਣ ਬਿਊਰੋਕ੍ਰੇਸੀ ਨਿਊਟਰਲ ਨਹੀਂ ਹੈ। ਹੁਣ ਜਿਹੜੀ ਬਿਊਰੋਕ੍ਰੇਸੀ ਜਾਂ ਪੁਲਿਸ ਆ ਉਹ ਵੀ ਨਿਊਟਰਲ ਨਹੀਂ ਹੈ। ਜਿਹਦੀ ਸਰਕਾਰ ਬਣ ਜਾਂਦੀ ਆ ਉਹਨਾਂ ਨੂੰ ਉਹੀ ਰੰਗ ਚੜ੍ਹ ਜਾਂਦਾ। ਅਕਾਲੀਆਂ ਦੀ ਸਰਕਾਰ ਬਣ ਗਈ, ਉਹ ਅਕਾਲੀ ਹੋ ਜਾਂਦੇ ਆ, ਹੈਨਾ। ਕੱਲ੍ਹ ਨੂੰ ਅਕਾਲੀਆਂ ਦੀ ਉਹ ਇਹੀ ਡੰਡਾ, ਇਹੀ ਸਾਰਾ ਕੁਛ, ਇਹੀ ਸਭ ਕੁਛ ਉਹ ਕਰਨਗੇ। ਕਾਂਗਰਸ ਦੀ ਸਰਕਾਰ ਬਣ ਗਈ, ਉਹਦੇ ਵੇਲੇ ਉਹ ਕਾਂਗਰਸੀ ਹੋ ਜਾਂਦੇ ਆ, ਹੈਨਾ। ਗੁਰਸ਼ਰਨ ਸਿੰਘ ਉਹਨਾਂ ਦਾ ਡਰਾਮਾ ਮੈਨੂੰ ਯਾਦ ਆਉਂਦਾ ਨਾ ਵੀ ਉਹ ਖਬਰਾਂ ਆਉਂਦੀਆਂ ਵੀ ਹਾਂ ਜੀ ਚੋਣਾਂ ਦਾ ਨਤੀਜੇ ਆ ਰਹੇ ਹੈ, ਉਹ ਕਹਿੰਦਾ ਹੁਣ ਅਕਾਲੀ ਲੀਡ ਕਰ ਗਿਆ, ਉਹ ਨੀਲੀ ਪੱਗ ਬੰਨ੍ਹ ਲੈਂਦਾ। ਫਿਰ ਉਹ ਕਹਿੰਦਾ ਨਹੀਂ ਹੁਣ ਪਿੱਛੇ ਰਹਿ ਗਿਆ, ਕਾਂਗਰਸ ਲੀਡ ਕਰ ਗਿਆ, ਉਹ ਚਿੱਟੀ ਪੱਗ ਬੰਨ੍ਹ ਲੈਂਦਾ। ਉਹਨਾਂ ਦਾ ਡਰਾਮਾ ਸੀਗਾ ਇੱਕ ਬੜਾ ਕਮਾਲ ਦਾ, ਭਾਜੀ ਗੁਰਸ਼ਰਨ ਸਿੰਘ ਉਹਨਾਂ ਦਾ।
ਮੈਂ ਕਿਹਾ ਇਹ ਉਹੀ ਪੱਗ ਬੰਨ੍ਹ ਲੈਂਦੇ ਆ, ਬਿਊਰੋਕ੍ਰੇਸੀ ਵੀ, ਪੁਲਿਸ ਵਾਲੇ ਵੀ, ਜਿਹਦੀ ਸਰਕਾਰ ਹੁੰਦੀ ਹੈ ਉਹਦੀ ਪੱਗ ਬੰਨ੍ਹ ਕੇ ਜੀ ਉਹਨਾਂ ਦਾ ਕੰਮ ਕਰਨ ਲੱਗ ਜਾਂਦੇ ਆ। ਜੇ ਆਪਣੀ ਡਿਊਟੀ ਇਹ ਹਟ ਜਾਣ, ਇਹਨਾਂ ਨੂੰ ਪੁੱਛੋ ਨਾ ਬਈ ਭਾਈ MLA ਆਪਣਾ ਕੰਮ ਕਰੇ। ਦੇਖੋ ਜਿਹੜੀ ਚੁਣਿਆ ਵਾ ਬੰਦਾ ਉਹਦਾ ਆਪਣਾ ਕੰਮ ਹੈ ਕਾਨੂੰਨ ਦੇ ਦਾਇਰੇ 'ਚ, ਜਿਹੜੀ ਬਿਊਰੋਕ੍ਰੇਸੀ ਉਹਦਾ ਆਪਣਾ ਕੰਮ ਹੈ, ਉਹਦੇ ਕੰਮ 'ਚ ਤੁਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ, ਤੁਸੀਂ ਥਾਣੇ 'ਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਪਰ ਹਰ ਰੋਜ਼ ਹੁੰਦੀ ਹੈ, ਹਰ ਰੋਜ਼ ਕਰਦੇ ਹੋ ਤੇ ਉਹ ਵੀ ਨਹੀਂ ਕਹਿੰਦੇ ਵੀ ਕਿਉਂ ਕਰਦੇ ਆ। SSP ਕੋਲ ਵੀ ਹੁੰਦੀ ਹੈ। ਨਹੀਂ, SSP ਤਾਂ ਲੋਕਾਂ ਦੇ ਪੈਸੇ ਲੈ ਕੇ ਤਨਖਾਹ ਲੈ ਕੇ ਕੰਮ ਕਰ ਰਿਹਾ, ਤੇ ਜੇ ਲੋਕਾਂ ਦੇ ਪੈਸੇ ਤੋਂ ਤਨਖਾਹ ਕਰ ਰਿਹਾ, ਕੰਮ ਕਰ ਰਿਹਾ, ਤੇ ਫਿਰ ਉਹ ਆਮ ਆਦਮੀ ਪਾਰਟੀ ਥੋੜ੍ਹਾ ਉਹਨੂੰ ਤਨਖਾਹ ਦੇ ਰਹੀ ਹੈ ਵੀ ਉਹਦੀ ਗੱਲ ਸੁਣੇ, ਜਾਂ ਕਾਂਗਰਸ ਥੋੜ੍ਹਾ ਦੇ ਰਹੀ ਹੈ ਜਾਂ ਅਕਾਲੀ ਥੋੜ੍ਹਾ ਦੇ ਰਹੇ। ਸੋ ਇਹ ਹੁਣ ਕਾਫੀ ਜਿਹੜਾ ਨਾ ਮਤਲਬ ਇੰਨਾ ਕੁ ਬੇੜਾ ਗਰਕ ਹੋ ਗਿਆ ਭ੍ਰਿਸ਼ਟਾਚਾਰ ਕਰਕੇ ਵੀ, ਆਪਣੀਆਂ ਬਦਲੀਆਂ ਹੋਣ ਕਰਕੇ ਜਾਂ ਆਪਣੇ ਪੋਸਟਿੰਗ ਕਰਕੇ ਵੀ ਉੱਥੇ ਕਾਇਦਾ ਕਾਨੂੰਨ ਤਾਂ ਕੋਈ ਰਿਹਾ ਨਹੀਂ, ਹੈ ਨਹੀਂ। ਤੇ ਪਾਰਟੀਆਂ ਇੱਕ ਦੂਜੇ ਨੂੰ ਐਲੀਗੇਸ਼ਨ ਲਾਉਂਦੀਆਂ ਰਹੀਆਂ। ਹੁੰਦਾ ਇਹ ਪਹਿਲਾਂ ਵੀ ਰਿਹਾ, ਲੇਕਿਨ ਐਤਕੀ ਉਹਦੇ ਤੋਂ ਵੀ ਵੱਧ ਹੋ ਗਿਆ। ਤੇ ਉਹਦੇ ਤੋਂ ਵੱਧ ਹੋ ਕੇ ਪਿੰਡਾਂ 'ਚ ਸਿੱਧਾ ਮਤਲਬ ਜਿਹੜੀ ਮੇਰੇ ਕੋਲ ਕਈ ਰਿਪੋਰਟਾਂ ਨੇ ਜਾਂ ਜਾਣਕਾਰੀ ਹੈ ਵੀ ਉੱਥੇ ਜਿਹੜੀ ਸਰਬਸੰਮਤੀ ਵੀ ਹੋਈ, ਉਹ ਪੈਸੇ ਲੈ ਕੇ ਕਰਾਤੀ ਅਗਲੇ ਨੇ, MLA ਨੇ ਧੱਕੇ ਨਾਲ, ਵੀ ਤੈਨੂੰ ਬਣਾਉਣਾ ਮੈਂ ਸਰਪੰਚ, ਤੂੰ ਦੇ ਦੇ ਇੰਨੇ ਪੈਸੇ। ਉਹ ਪੈਸੇ ਦੇ ਕੇ ਉਹਨੂੰ ਸਰਪੰਚ ਬਣਾ ਗਿਆ, ਉਹਦੇ ਨਾਲ ਰਲ ਗਿਆ ਉਹ। ਉਹ 'ਚ ਕਹਿੰਦੇ ਪਤਾ ਨਹੀਂ ਕਿੰਨੀ ਕਰੋੜਾਂ ਰੁਪਈਏ ਕਿੰਨੇ MLA ਦੇ ਕਿੰਨੇ ਬੰਦਿਆਂ ਨੇ ਖਾ ਲਏ। ਹਾਂਜੀ, ਉਹ ਪੂਰੇ ਦਾ ਪੂਰਾ ਇੱਕ ਚੱਲਿਆ ਵਾ। ਸੋ ਇਸ ਲਈ ਪਹਿਲਾਂ ਵੀ ਹੁੰਦਾ ਸੀਗਾ, ਪਹਿਲਾਂ ਵੀ BDPO DCਆਂ ਨੂੰ ਕਹਿੰਦੇ ਸੀਗੇ, ਅਕਾਲੀਆਂ ਵੇਲੇ ਵੀ ਕਹਿੰਦੇ ਸੀ, ਕਾਂਗਰਸੀਆਂ ਵੇਲੇ ਵੀ ਕਹਿੰਦੇ ਸੀ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਵੀ ਕਹਿੰਦੇ ਸੀ। ਮੈਂ ਤਾਂ ਆਪ ਸੁਣਿਆ ਵੱਡੇ ਲੀਡਰ ਨੂੰ, ਉਹ ਕਹਿੰਦਾ ਯਾਰ ਕਰਦੇ ਹੁਣ ਤੂੰ ਕੀ ਗੱਲ ਹੈ ਨਾ, ਜਿਹੜਾ ਇੱਥੇ SSP ਆ ਉਹਨੂੰ ਇਹ ਕਹਿੰਦੇ ਆ। ਹਾਂਜੀ, ਉਹ ਉਸੇ ਪਾਸੇ ਨੂੰ ਚੱਲ ਪੈਂਦੇ ਆ। ਮਤਲਬ ਕੁਛ ਕਾਇਦਾ ਤੁਹਾਨੂੰ ਕਾਨੂੰਨ ਇਹ ਲਿਆਉਣਾ ਪਊਗਾ ਕੋਈ, ਜਿੱਥੇ ਟਰਾਂਸਪੇਰੈਂਸੀ ਆਵੇ ਤੇ ਜਿਹੜਾ ਅਫਸਰ ਆ ਉਹ ਡਰੇ ਵੀ ਸਰਕਾਰ ਹੋਵੇ, ਪਾਰਟੀ ਜਿਹੜੀ ਮਰਜ਼ੀ ਹੋਵੇ, ਜੇ ਉਹ ਉਹਦੇ ਕਾਇਦੇ ਕਾਨੂੰਨ ਜਾਂ ਉਹਦੇ ਖਿਲਾਫ ਕੰਮ ਕਰ ਰਿਹਾ ਤਾਂ ਉਹ ਫਿਰ ਬਚਣਾ ਨਹੀਂ ਚਾਹੀਦਾ, ਉਹ ਹੈ ਨਹੀਂ ਗਾ। ਇਸ ਕਰਕੇ ਇਸ ਵਾਰੀ ਮਤਲਬ ਇੰਨਾ ਕੰਮ ਪਹਿਲਾਂ ਹੀ ਵਧਾਤਾ, ਕਿਹਾ ਤਾਂ ਇਹ ਗਿਆ ਵੀ ਹਾਂ ਜੀ ਪਾਰਟੀ ਦੇ ਸਿੰਬਲ 'ਤੇ ਚੋਣਾਂ ਨਹੀਂ ਹੋਣੀਆਂ, ਪਰ ਸਾਰੇ ਪਿੰਡਾਂ 'ਚ ਤੁਰੇ ਫਿਰਦੇ ਆ ਤੇ ਪਾਰਟੀ ਦੇ ਸਿੰਬਲ 'ਤੇ ਕੀ ਨਾ ਕਰੋ ਤੁਸੀਂ, ਸਿੰਬਲ ਨਾ ਯੂਜ਼ ਕਰੋ, ਹੈ ਤਾਂ ਪਾਰਟੀ ਨੇ। ਕਿਹੜੇ ਪਿੰਡ 'ਚ ਨਹੀਂ ਪਤਾ ਵੀ ਇਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜੀ, ਇਹ ਕਾਂਗਰਸ ਦਾ ਕੈਂਡੀਡੇਟ ਹੈ, ਅਕਾਲੀਆਂ ਦਾ, ਕਿੱਥੇ ਨਹੀਂ ਪਤਾ। ਕਿ ਕੋਈ ਪਿੰਡ ਹੋਊਗਾ ਜਿੱਥੇ ਨਹੀਂ ਹੈ, ਹੈ ਨਾ, ਹੋਣਗੇ ਕਾਫੀ ਪਿੰਡ, ਲੇਕਿਨ ਜ਼ਿਆਦਾਤਰ ਪਿੰਡਾਂ 'ਚ ਤਾਂ ਇਹੀ ਪਤਾ।
ਉਹ ਚਾਹੁੰਦੇ ਆ ਵੀ ਸਾਡੇ ਅਸੀਂ ਸਰਪੰਚ ਬਣਾਈਏ, ਆਪਣਾ ਇਹ ਕਰੀਏ। ਹੁਣ ਧੱਕਾ ਕਰਕੇ ਹੋ ਸਕਦਾ, ਮਤਲਬ ਇਹ ਸਭ ਨੂੰ ਭੁਲੇਖਾ, ਹਰੇਕ ਪਾਰਟੀ, ਮਤਲਬ 2018 ਦੀਆਂ ਚੋਣਾਂ ਤੋਂ ਬਾਅਦ ਹਾਂਜੀ ਜਦੋਂ ਇਲੈਕਸ਼ਨ ਹੋਈ ਕਾਂਗਰਸ ਹਾਰ ਗਈ, ਕਾਂਗਰਸ ਨੇ ਉਦੋਂ ਪੂਰੀ ਦਖਲਅੰਦਾਜ਼ੀ ਕਰੀ, ਅਕਾਲੀ ਵੀ ਹਾਰੇ। ਅਤੇ ਹੁਣ ਤੁਸੀਂ ਇਹ ਕਹੋ ਵੀ ਅਸੀਂ ਉੱਥੇ ਕੋਈ ਸਰਪੰਚ ਬਣਾ ਲਾਂਗੇ, ਉਹਦਾ ਕਰ ਲਾਂਗੇ ਅਤੇ ਸਾਨੂੰ ਪੋਲੀਟੀਕਲੀ ਬੈਨੀਫਿਟ ਦੇ ਦੂਗਾ, ਇਹ ਭੁਲੇਖਾ। ਉਹ ਲੋਕ ਜਿਹੜੇ ਆ ਨਾ, ਜੇ ਧੱਕੇਸ਼ਾਹੀ ਹੋ ਜੇ, ਪਿੰਡ ਦੇ ਲੋਕ ਜਿਹੜੇ ਆ ਉਹ ਖਿਲਾਫ ਹੋ ਜਾਂਦੇ ਆ। ਬਹੁਤ ਸਾਰੀਆਂ ਉਦਾਹਰਨਾਂ, ਪਹਿਲਾਂ ਉਹਨਾਂ ਨੇ ਪੂਰੀਆਂ ਵੋਟਾਂ ਪਾਈਆਂ ਸੀ MLA ਨੂੰ, MLA ਨੇ ਦਖਲਅੰਦਾਜ਼ੀ ਕਰਕੇ ਸਰਪੰਚ ਬਣਾ ਤਾ, ਅਗਲੀ ਵਾਰੀ ਉਹ ਤੋਂ ਚੌਥੇ ਹਿੱਸੇ ਦੀਆਂ ਵੋਟਾਂ ਵੀ ਨਹੀਂ ਪਈਆਂ। ਉਹ ਲੋਕ ਇਹ ਨਹੀਂ, ਆਮ ਲੋਕ ਨਹੀਂ ਚਾਹੁੰਦੇ ਵੀ ਆਹ ਧੱਕਾ ਕਰੋ ਤੁਸੀਂ ਨਾ। ਸੋ ਇਸ ਲਈ ਇੱਕ ਤਾਂ ਲੋਕਤੰਤਰ ਦੇ ਜਿਹੜੀ ਹੱਤਿਆ ਹੋ ਰਹੀ ਆ ਉਹਦੇ ਹਿੱਤ 'ਚ ਇਹਦਾ ਜਿਹੜੀ ਮੌਜੂਦਾ ਸਰਕਾਰ ਆ ਉਹਨੂੰ ਚਾਹੀਦਾ ਨਾ ਇਹ ਸਾਰਾ ਕੁਛ ਕਰਨਾ, ਅਤੇ ਬਿਊਰੋਕ੍ਰੇਸੀ ਅਤੇ ਪੁਲਿਸ ਨੂੰ ਚਾਹੀਦਾ ਆਪਣਾ ਕੰਮ ਕਰੇ ਨਾ, ਉਹ ਕਿਸੇ ਨਾਲ ਫੇਵਰ ਨਾ ਕਰੇ, ਕਿਸੇ ਦੇ ਹੱਕ 'ਚ ਨਹੀਂ ਕਿਸੇ ਦੇ ਖਿਲਾਫ ਨਹੀਂ ਭੁਗਤਣਾ ਚਾਹੀਦਾ, ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਹੋਣਾ ਚਾਹੀਦਾ। ਪਰ ਇਹ ਨਹੀਂ ਹੋ ਰਿਹਾ। ਇਹਦਾ ਨੁਕਸਾਨ ਜਿਹੜਾ ਅਸੀਂ ਕਹਿੰਦੇ ਹਾਂ ਪੰਜਾਬ ਦੇ ਹਾਲਾਤ ਖਰਾਬ ਨੇ ਅਤੇ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਉਹ ਇਹ ਤਰੀਕਾ ਤਾਂ ਹੈ ਨਹੀਂ। ਉਹ ਤਰੀਕਾ ਲੋਕਲ ਪੰਚਾਇਤ ਦੀ ਇੱਕ ਅਹਿਮੀਅਤ ਹੈ 73 74 ਦੀ, ਉਹਦੇ 'ਚ ਮਿਊਨਿਸਪਲ ਕਾਰਪੋਰੇਸ਼ਨਾਂ ਕਮੇਟੀਆਂ ਦੀ ਅਹਿਮੀਅਤ ਹੈ। ਪਿੰਡ ਲੈਵਲ ਦੀ ਪਲਾਨਿੰਗ ਹੁੰਦੀ ਹੈ, ਬਲਾਕ ਲੈਵਲ ਦੀ ਪਲਾਨਿੰਗ ਬਾਡੀ ਹੁੰਦੀ ਹੈ, ਤਹਿਸੀਲ ਦੀ ਹੁੰਦੀ ਹੈ, ਜ਼ਿਲ੍ਹੇ ਲੈਵਲ ਦੀ ਪਲਾਨਿੰਗ ਬੋਰਡ ਹੁੰਦਾ। ਅਤੇ ਫਿਰ ਜਿਹੜਾ ਪਲਾਨਿੰਗ ਬੋਰਡ ਹੈਗਾ ਉਹ ਸਾਡਾ ਸੂਬੇ ਪੱਧਰ ਦਾ, ਉਹਦੇ 'ਤੇ ਗੱਲ ਨਹੀਂ ਹੋ ਰਹੀ, ਉਹ ਤਾਂ ਪਤਾ ਹੀ ਨਹੀਂ ਹੈ ਕਿਸੇ ਨੂੰ, ਉਹ ਤਾਂ ਸਰਪੰਚਾਂ ਨੂੰ ਦੱਸਦੇ ਵੀ ਨਹੀਂ ਕੋਈ ਵੀ ਭਾਈ ਆਹ ਪਲਾਨਿੰਗ ਹੁੰਦੀ ਹੈ ਇਹਦੇ ਲਈ ਗ੍ਰਾਮ ਸਭਾ ਦੀ, ਜਿਹੜੀ ਗ੍ਰਾਮ ਸਭਾ ਤਾਂ ਹਰ ਵੇਲੇ ਹੀ ਰਹਿੰਦੀ ਹੈ ਵੀ ਇਹਦਾ ਇਕੱਠ ਕਰੋ। ਸੋ ਇਸ ਕਰਕੇ ਜੇ ਤੁਸੀਂ ਪਿੰਡਾਂ ਦੀ ਇਹ ਲੋਕਤੰਤਰਿਕ ਪ੍ਰਣਾਲੀ ਠੀਕ ਨਹੀਂ ਰੱਖ ਸਕਦੇ, ਫਿਰ ਪੰਜਾਬ ਕਿਵੇਂ ਸੁਧਾਰ ਹੋਊਗਾ ਨਾ, ਪੰਜਾਬ 'ਚ ਕਿੱਥੋਂ ਠੀਕ ਹੋਊਗਾ, ਪੰਜਾਬ ਨੂੰ ਅਸੀਂ ਕਿਵੇਂ ਵਿਕਾਸ ਵੱਲ ਲੈ ਕੇ ਜਾਵਾਂਗੇ ਜੇ ਪਿੱਛੇ ਸਾਰਾ ਕੁਝ ਹੁੰਦਾ ਰਿਹਾ। ਦੇਖੋ ਐਲੀਗੇਸ਼ਨ ਕੀ ਹੈ ਵੀ ਇਹ ਧੱਕਾ ਕਰਦੇ ਰਹੇ ਹੈ ਜੀ, ਇਹ ਅਕਾਲੀ ਵੀ ਕਰਦੇ ਰਹੇ ਹੈ, ਕਾਂਗਰਸੀ ਵੀ ਕਰਦੇ ਰਹੇ ਹੈ, ਫਿਰ ਤੁਹਾਡਾ ਕੀ ਫਰਕ ਹੋਇਆ ਉਹਦੇ ਨਾਲੋਂ? ਜੇ ਤੁਸੀਂ ਉਹਨਾਂ ਤੋਂ ਹੀ ਕਹਿਣਾ ਵੀ ਇਹ ਕਰਦੇ ਰਹੇ ਆ, ਇਹ ਵੀ ਐਂ ਕਰਦੇ ਸੀ, ਫਿਰ ਤੁਸੀਂ ਵੀ ਕਰ ਗਏ, ਠੀਕ ਹੈ, ਫਿਰ ਤਾਂ ਇੱਕੋ ਹੀ ਥਾਲੀ 'ਚ ਚੜ੍ਹ ਗਏ ਨਾ, ਇੱਕੋ ਤਰ੍ਹਾਂ ਦਾ ਰੰਗ ਚੜ੍ਹ ਗਿਆ ਸਭ ਨੂੰ, ਫਿਰ ਵੱਖਰਾ ਤਾਂ ਕੁਛ ਨਹੀਂ ਹੋਇਆ। ਸੋ ਜੇ ਵੱਖਰਾ ਕਰਨਾ ਅਤੇ ਵੱਖਰਾ ਕਰਕੇ ਦਿਖਾਉਣਾ, ਉਹਦੇ ਢੰਗ ਤਰੀਕੇ ਹੋਰ ਹੈ। ਸੋ ਇਹ ਮਾੜੀ ਗੱਲ ਹੈ ਕਿ ਲੋਕਾਂ ਦੇ ਜਿਹੜੇ ਆਮ ਮਤਲਬ ਬੰਦੇ ਹੈ ਉਹ ਇਹਦੇ 'ਚ ਪਿਸ ਰਹੇ ਹੈ, ਮਾਰੇ ਜਾ ਰਹੇ ਹੈ, ਅਤੇ ਉਹ ਸਵੇ ਵੀ ਹੋ ਰਹੇ ਆ, ਕਿਉਂਕਿ ਪਿੰਡ ਲੈਵਲ ਦੀ ਜਿਹੜੀ ਚੋਣ ਹੈ ਉਹ ਕਾਫੀ ਮਤਲਬ ਗਰਮਾ ਗਰਮੀ ਵਾਲੀ ਹੁੰਦੀ ਹੈ, ਹੋਰ ਹੁੰਦੀ ਹੈ, ਉਹਦੇ ਢੰਗ ਤਰੀਕੇ ਹੋ ਸਕਦੇ ਹੈ ਕਿ ਉਹ ਪੀਸਫੁਲ ਹੋ ਜੇ ਅਤੇ ਉਹਦੇ 'ਤੇ ਕੋਈ ਰੌਲਾ ਨਾ ਪਵੇ। ਜੇ ਕੱਢਣਾ ਚਾਹੋ ਉਹਦਾ ਤੌਰ ਤਰੀਕਾ ਨਿਕਲ ਸਕਦਾ। ਤੁਸੀਂ ਸੀਕਰੇਟ ਵੋਟਾਂ ਪਾਉਣੀਆਂ, ਤਿੰਨ ਦਿਨਾਂ ਦਾ 4 ਦਿਨਾਂ ਦਾ ਟਾਈਮ ਦੇ ਸਕਦੇ ਹੋ ਤੁਸੀਂ, ਆਪਣੀਆਂ ਉਹਦੀਆਂ ਹੋਰ ਤਰੀਕੇ ਲੱਭ ਸਕਦੇ ਹੋ ਵੀ ਸਰਪੰਚਾਂ ਅਤੇ ਹੋਰਾਂ ਦੀ ਨੋਮੀਨੇਸ਼ਨ ਐਂ ਹੋ ਜੂਗੀ।
ਹੈ ਨਾ, ਕਰ ਲੂਗੀ। 50 ਰੁਪਈਏ ਦੇ ਚੁੱਲ੍ਹੇ ਟੈਕਸ ਪਿੱਛੇ ਕਿਸੇ ਦੇ ਕਾਗਜ਼ ਨਹੀਂ ਤੁਸੀਂ ਰੱਦ ਕਰਨ ਲੱਗੇ ਅੱਜ ਦੀ ਤਰੀਕ 'ਚ, ਹੈ ਨਾ। ਸੋ ਇਸ ਲਈ ਉਹਦੇ ਹੈਗੇ ਆ, ਜੇ ਤੁਹਾਡੀ ਇਮਾਨਦਾਰੀ ਤੇ ਤੁਹਾਡੀ ਵਿਜ਼ਨ ਹੋਵੇ, ਤੁਹਾਡਾ ਨਜ਼ਰੀਆ ਹੋਵੇ ਤੇ ਤੁਸੀਂ ਕਰਨਾ ਚਾਹੁੰਦੇ ਹੋਵੋ। ਜੇ ਨਹੀਂ ਹੈ ਤਾਂ ਫਿਰ ਪਿੱਛੇ ਵੀ ਹੁੰਦਾ ਰਿਹਾ, ਹੁਣ ਉਹਦਾ ਹੋਰ ਪੱਧਰ ਵੱਧ ਗਿਆ, ਹੁਣ ਹੋਰ ਲੈਵਲ ਚਲਿਆ ਗਿਆ, ਹੁਣ ਮੋਬਾਈਲ ਫੋਨ ਆ ਗਏ, ਇਮੀਡੀਏਟਲੀ ਇਕੱਠਾ ਕਰ ਲਓ, ਹੋਰ ਤਰੀਕੇ ਆ ਗਏ, ਹੁਣ ਗੈਂਗਸਟਰ ਵੀ ਵਿੱਚ ਤੁਰੇ ਫਿਰਦੇ ਆ। ਸੋ ਇਸ ਲਈ ਪੰਜਾਬ ਲਈ ਕਾਫੀ ਚਿੰਤਾ ਦਾ ਵਿਸ਼ਾ ਜੋ ਕੁਝ ਹੋ ਰਿਹਾ, ਤੇ ਉਮੀਦ ਹੈ ਕਿ ਪੰਜਾਬੀਆਂ ਨੂੰ ਹੀ ਇਹਨੂੰ ਸੁਧਾਰਨਾ ਪੈਣਾ, ਕਿਵੇਂ ਸੁਧਰ ਸਕਦਾ ਤੇ ਕੀ ਹੋ ਸਕਦਾ। ਪਰ ਅਨਫੋਰਚੂਨੇਟ ਹੈ ਇਹ, ਡੈਮੋਕ੍ਰੈਟਿਕਲੀ ਪਿੰਡਾਂ ਦੇ ਪੱਧਰ ਤੇ ਲੋਕਤੰਤਰ ਬਚਣਾ ਚਾਹੀਦਾ ਤੇ ਜਿਹੜੀ ਪੰਚਾਇਤ ਹੈ ਉਹਦੀ ਅਹਿਮੀਅਤ ਨੂੰ ਜਾਣਦੇ ਹੋ, ਉਸ ਇੰਸਟੀਟਿਊਸ਼ਨ ਨੂੰ, ਸੰਸਥਾ ਨੂੰ ਨਾ ਸਟਰੋਂਗ ਕਰਨਾ ਚਾਹੀਦਾ, ਤਕੜੀ ਕਰਨਾ ਚਾਹੀਦਾ।
ਜੀ ਬਿਲਕੁਲ ਬਿਲਕੁਲ। ਸੋ ਸਰ ਆਪਾਂ ਕਹਿੰਦੇ ਵੀ ਆ ਕਿ ਲੋਕਤੰਤਰ ਦੀ ਮੁੱਢਲੀ ਇਕਾਈ ਹੈ ਪੰਚਾਇਤ, ਪਰ ਇਸ ਮੁੱਢਲੀ ਇਕਾਈ ਦਾ ਮੁੱਢਲੇ ਦੌਰ ਦੇ ਵਿੱਚ ਹੀ ਕਤਲ ਹੋ ਜਾਂਦਾ ਸਿਆਸਤ ਹੱਥੋਂ। ਬਾਕੀ ਹੁਣ ਦੇਖਣ ਵਾਲਾ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਧਾਰ ਹੋਊਗਾ ਜਾਂ ਹੋਰ ਜਿਹੜੀ ਸਿਆਸੀ ਧਿਰਾਂ ਆਉਣਗੀਆਂ ਕੀ ਉਹ ਵੱਧ ਚੜ੍ਹ ਕੇ ਕਰਨਗੀਆਂ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਹਮੇਸ਼ਾ ਸਿਆਸਤ ਅੱਗੇ ਵਧੀ ਹੈ, ਜੋ ਕੁਝ ਪਿੱਛੇ ਹੋਇਆ ਪਿੱਛੇ ਕਦੇ ਮੁੜੀ ਨਹੀਂ। ਬਾਕੀ ਸਮਾਂ ਦੱਸੂਗਾ ਕਿ ਕਿਸ ਤਰੀਕੇ ਨਾਲ ਇਹਨਾਂ ਪਿੰਡਾਂ ਦਾ ਜੋ ਘਾਣ ਹੋ ਰਿਹਾ ਉਹ ਕਿਵੇਂ ਰੁਕ ਸਕਦਾ, ਕਿਉਂਕਿ ਭਾਈਚਾਰੇ ਨੂੰ ਜੇਕਰ ਸੱਟ ਵੱਜਦੀ ਹੈ ਤਾਂ ਉਹ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਤੇ ਲੀਡਰਾਂ ਦੇ ਹੱਥੋਂ ਵੱਜਦੀ ਹੈ। ਸੋ ਸਰ ਤੁਸੀਂ ਸਮਾਂ ਕੱਢਿਆ, ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ, ਸ਼ੁਕਰੀਆ।
ਜੀ, thank you sir. ਸੋ ਦੋਸਤੋ, ਮੇਰੇ ਨਾਲ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਸਾਹਿਬ ਜੁੜੇ ਹੋਏ ਸੀ। ਤੁਸੀਂ ਆਪਣੀ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਹਰ ਵਾਰ ਤਰ੍ਹਾਂ। Thank you.